ਇੱਕ ਵਾਰੀ ਨਾ ਕੋਈ ਅੰਗਰੇਜ਼ ਸੀਗਾ ਤੇ ਉਹਨੂੰ ਭੁੱਖ ਬਹੁਤ ਲੱਗੀ ਸੀ। ਉਹਨੂੰ ਭੁੱਖ ਬਹੁਤ ਲੱਗੀ ਤਾਂ ਉਹਨੇ ਨਾ ਇੱਕ ਬ੍ਰੈਡ ਚੋਰੀ ਕਰ ਲਿਆ ਕਿਸੇ ਸ਼ੌਪ ਤੋਂ। ਤਾਂ ਫੋਰਨ ਕੰਟਰੀ ਦੇ ਵਿੱਚ ਇੱਕ ਜਿਹੜੀ ਚੋਰੀ ਆ, ਉਹਨੂੰ ਬਹੁਤ ਜ਼ਿਆਦਾ ਵੱਡਾ ਜੁਰਮ ਸਮਝਿਆ ਜਾਂਦਾ। ਪਰ ਜਦੋਂ ਉਹਨੂੰ ਸਜ਼ਾ ਸੁਣਾਉਣੀ ਸੀ, ਤਾਂ ਉਹ ਜਿਹੜੀ ਸਜ਼ਾ ਸੁਣਾਉਣ ਵਾਲੀ ਸੀ, ਉਹ ਵੀ ਇੱਕ ਜੱਜ ਸੀ, ਅੰਗਰੇਜ਼ ਕੁੜੀ। ਕਿਉਂਕਿ ਸਜ਼ਾ ਉਹਨੂੰ ਕੋਈ ਐਰੇ ਗੈਰੇ ਦੁਕਾਨ ਵਾਲੇ ਨੇ ਨਹੀਂ ਸੀ ਸੁਣਾਉਣੀ, ਕਿਉਂਕਿ ਉਹਦਾ ਕੇਸ ਕੋਰਟ ਵਿੱਚ ਚਲਿਆ ਗਿਆ ਸੀ। ਤਾਂ ਸਜ਼ਾ ਸੁਣਾਉਣ ਵਾਲੀ ਜਿਹੜੀ ਜੱਜ ਕੁੜੀ ਸੀ, ਉਹ ਵੀ ਇੱਕ ਅੰਗਰੇਜ਼ ਕੁੜੀ ਸੀ ਤੇ ਜਿਹੜਾ ਚੋਰ ਸੀਗਾ, ਉਹ ਵੀ ਇੱਕ ਅੰਗਰੇਜ਼ ਸੀਗਾ। ਉਹਨੇ ਕਿਹਾ ਕਿ ਤੂੰ ਮੈਨੂੰ ਦੱਸ ਵੀ ਤੂੰ ਚੋਰੀ ਕੋਈ ਚੱਜ ਦੀ ਚੀਜ਼ ਕਿਉਂ ਨਹੀਂ ਕੀਤੀ? ਤੂੰ ਬ੍ਰੈਡ ਹੀ ਚੋਰੀ ਕਿਉਂ ਕੀਤਾ? ਤੈਨੂੰ ਪਤਾ ਨਾ ਵੀ ਆਪਣੇ ਕਾਨੂੰਨ ਬਹੁਤ ਸਖਤ ਆ ਤੇ ਤੂੰ ਕਦੋਂ ਵੀ ਤੈਨੂੰ ਸਜ਼ਾ ਕਿੰਨੀ ਭਿਆਨਕ ਹੋ ਸਕਦੀ ਹੈ। ਤੂੰ ਮੈਨੂੰ ਕਾਰਨ ਦੱਸ ਵੀ ਤੂੰ ਕਿਸੇ ਹੋਰ ਚੀਜ਼ ਨੂੰ, ਇੰਨੀਆਂ ਸ਼ੌਪ ਦੇ ਉੱਪਰ ਚੀਜ਼ਾਂ ਪਈਆਂ ਤੇ ਤੂੰ ਇਕੱਲਾ ਬ੍ਰੈਡ ਹੀ ਚੱਕਿਆ। ਉਹ ਕਹਿੰਦਾ, ਮੈਨੂੰ ਜੀ ਬਹੁਤ ਭੁੱਖ ਲੱਗੀ ਸੀ, ਮੈਂ ਸਵੇਰ ਦਾ ਭੁੱਖਾ ਸੀ, ਮੈਂ ਕਈਆਂ ਤੋਂ ਮੰਗਿਆ ਖਾਣ ਨੂੰ ਕੁਛ, ਮੈਨੂੰ ਦਿੱਤਾ ਨਹੀਂ ਕਿਸੇ ਨੇ। ਕਹਿੰਦਾ, ਫਿਰ ਮੈਂ ਬ੍ਰੈਡ ਚੋਰੀ ਕਰ ਲਿਆ। ਪਰ ਉਹ ਕਹਿੰਦੀ, ਮੈਂ ਅੱਜ ਤੈਨੂੰ ਸਜ਼ਾ ਨਹੀਂ ਸੁਣਾਉਂਗੀ। ਤੂੰ ਬ੍ਰੈਡ ਚੋਰੀ ਕੀਤੀ ਹੈ, ਚੋਰੀ ਤਾਂ ਚੋਰੀ ਆ, ਠੀਕ ਆ। ਮੈਂ ਤੈਨੂੰ ਇਸ ਕਰਕੇ ਨਹੀਂ ਛੱਡ ਰਹੀ ਕਿ ਤੈਨੂੰ ਭੁੱਖ ਲੱਗੀ ਸੀ, ਪਰ ਤੂੰ ਇੱਕ ਮੈਨੂੰ ਓਨੈਸਟਲੀ, ਇਮਾਨਦਾਰੀ ਨਾਲ ਕਾਰਨ ਦੱਸਿਆ ਵੀ ਮੈਨੂੰ ਭੁੱਖ ਲੱਗੀ ਸੀ, ਮੈਂ ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ, ਤਾਂ ਮੈਨੂੰ ਕਿਸੇ ਨੇ ਉਹ ਚੀਜ਼ ਨਹੀਂ ਦਿੱਤੀ ਖਾਣ ਨੂੰ, ਤਾਂ ਮੈਂ ਤੈਨੂੰ ਛੱਡ ਰਹੀ ਹਾਂ। ਹਾਂ, ਅੱਗੇ ਤੋਂ ਜਿਹੜੀ ਗੱਲ ਆ, ਤੂੰ ਅੱਗੇ ਤੋਂ ਕੀ ਕਰਨਾ, ਜਦੋਂ ਤੈਨੂੰ ਭੁੱਖ ਲੱਗੇ ਚੋਰੀ ਨਹੀਂ ਕਰਨੀ। ਤੂੰ ਆਸ ਪੜੋਸ ਦੇਖਣਾ ਵੀ ਕਿਤੇ ਕੋਈ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਦੇ ਵਿੱਚ 24 ਘੰਟੇ ਲੰਗਰ ਚੱਲਦਾ, ਉਹ ਕਿਸੇ ਨੂੰ ਵੀ ਭੁੱਖੇ ਨਹੀਂ ਰਹਿਣ ਦਿੰਦੇ। ਤੋ I am very, very, very proud of our culture. Thank you so much.